ਹਾਂਜੀ ਦੋਸਤੋ, ਇਹ ਵੀਡੀਓ ਤੁਸੀਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਵੇਖੀ ਹੋਣੀ ਹੈ। ਦੋਸਤੋ, ਇਹ ਵੀਡੀਓ ਬਰੈਂਪਟਨ ਸ਼ਹਿਰ ਦੀ ਦੱਸੀ ਜਾ ਰਹੀ ਹੈ। ਦੋਸਤੋ, ਇਹ ਔਰਤ ਬਲਕਿ ਪੰਜਾਬੀ ਨਹੀਂ ਹੈ, ਪਰ ਪੰਜਾਬੀ ਬਹੁਤ ਹੀ ਜ਼ਿਆਦਾ ਸ਼ੁੱਧ ਬੋਲਦੀ ਹੈ। ਪੰਜਾਬੀ ਸੂਟ ਪਾ ਕੇ ਬਰੈਂਪਟਨ ਸ਼ਹਿਰ ਦੇ ਪਬਲਿਕ ਪਲੇਸ ਦੇ ਵਿੱਚ ਜੋ ਵੀ ਪੰਜਾਬੀ ਸਟੂਡੈਂਟ ਉੱਥੇ ਜਾਂਦੇ ਹਨ, ਉਹਨਾਂ ਤੋਂ ਇੱਕ ਦੋ ਡਾਲਰ ਮੰਗਦੀ ਹੈ ਅਤੇ ਇਹ ਗੱਲ ਆਖਦੀ ਹੈ ਕਿ ਮੈਂ ਮੁੜ ਪੰਜਾਬ ਦੇ ਵਿੱਚ ਜਾਣਾ ਹੈ। ਜਦੋਂ ਇਹ ਔਰਤ ਪੰਜਾਬੀ ਸਟੂਡੈਂਟ ਤੋਂ ਡਾਲਰ ਮੰਗਣ ਲੱਗਦੀ ਹੈ ਤਾਂ ਇਸ ਔਰਤ ਦੀ ਵੀਡੀਓ ਦੋ ਨੌਜਵਾਨ ਕਾਫੀ ਲੰਮੇ ਸਮੇਂ ਤੋਂ ਲੈ ਕੇ ਬਣਾ ਰਹੇ ਸਨ, ਤਾਂ ਉਸ ਪੰਜਾਬੀ ਕੁੜੀ ਨੂੰ ਇਸ ਔਰਤ ਨੂੰ ਡਾਲਰ ਦੇਣ ਤੋਂ ਉਹ ਨੌਜਵਾਨਾਂ ਦੇ ਵੱਲੋਂ ਜਵਾਬ ਦਿੱਤਾ ਜਾਂਦਾ ਹੈ ਅਤੇ ਇਹ ਗੱਲ ਆਖਦੇ ਹਨ ਕਿ ਇਸ ਦਾ ਦੋ ਸਾਲ ਤੋਂ ਇਹ ਕੰਮ ਹੈ। ਦੋਸਤੋ, ਪੰਜਾਬੀਆਂ ਦੇ ਬਾਰੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬੀ ਕਿੰਨੇ ਜ਼ਿਆਦਾ ਜਜ਼ਬਾਤੀ ਹੁੰਦੇ ਹਨ। ਪੰਜਾਬੀ ਮਾੜੇ ਵਕਤ ਅਤੇ ਸੇਵਾ ਕਰਨ ਦੇ ਵਿੱਚ ਸਭ ਤੋਂ ਅੱਗੇ ਹਨ, ਪਰ ਪੰਜਾਬੀਆਂ ਨੂੰ ਹੀ ਨੀਵਾਂ ਦਿਖਾਇਆ ਜਾਂਦਾ ਹੈ। ਪੰਜਾਬੀਆਂ ਨੂੰ ਹੀ ਹਰ ਇੱਕ ਜਗ੍ਹਾ ਤੇ ਟਾਰਗੇਟ ਕਿਉਂ ਕੀਤਾ ਜਾਂਦਾ ਹੈ? ਦੋਸਤੋ, ਇਸ ਵੀਡੀਓ ਦੇ ਬਾਰੇ ਤੁਹਾਡੇ ਕੀ ਵਿਚਾਰ ਹਨ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦੇਣਾ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਉਦੋਂ ਤੱਕ ਰੱਬ ਰਾਖਾ।